ਯਾ ਮਹਾਰਾਜ।
ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਪਿਆਰੇ ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਇਸ ਚੈਨਲ ਤੋਂ ਹਰ ਤਰ੍ਹਾਂ ਦੀ ਵੰਨਗੀ ਜਿਹੜੀ ਕਿ ਸਰੋਤਿਆਂ ਨੂੰ ਜਿਸ ਜਿਸ ਚੀਜ਼ ਦੀ ਜ਼ਰੂਰਤ ਪੈਂਦੀ ਆ, ਉਹ ਹਰ ਸਮੇਂ ਅਸੀਂ ਜਿਹੜੀ ਉਹ ਪੇਸ਼ ਕਰਦੇ ਰਹਿੰਦੇ ਹਾਂ। ਅੱਜ ਸਾਡੇ ਸਟੂਡੀਓ ਦੇ ਵਿੱਚ ਅਸੀਂ ਇੱਕ ਨਾਥ ਨੂੰ ਬੁਲਾਇਆ ਹੈ ਕਿ ਜਿਹਦੇ ਬਾਰੇ 'ਚ ਛੋਟੇ ਹੁੰਦੇ ਸੁਣਦੇ ਸੀਗੇ, ਬੀਨ ਨਾਲ ਸੱਪ ਫੜਿਆ ਜਾਂਦਾ ਹੈ, ਬੀਨ ਤੇ ਸੱਪ ਆਉਂਦਾ ਕਿਵੇਂ ਆ, ਆਖਰਕਾਰ ਬੀਨ ਕਾਹਦੀ ਬਣਦੀ ਆ, ਹੈ ਨਾ? ਇਹ ਜਿਹੜੀਆਂ ਛੋਟੀਆਂ ਛੋਟੀਆਂ ਬਰੀਕੀਆਂ, ਇਹ ਬਾਬਾ ਜੀ ਦੇ ਕੋਲੋਂ ਅਸੀਂ ਜਾਣਾਂਗੇ ਤੇ ਤੁਹਾਨੂੰ ਇਹਨਾਂ ਦੀ ਜ਼ਿੰਦਗੀ ਦੇ ਸਫ਼ਰ ਬਾਰੇ ਵੀ ਕੁਛ ਕੁਛ ਵੰਨਗੀ ਜਿਹੜੀ ਉਹ ਦੱਸਾਂਗੇ, ਸੁਣਾਵਾਂਗੇ, ਉਹ ਵੀ ਇਹਨਾਂ ਦੀ ਜ਼ੁਬਾਨੀ। ਬਾਬਾ ਜੀ, ਤੁਹਾਡਾ ਨਾਮ ਕੀ ਹੈ?
ਨਾਮ ਮੇਰਾ ਸ਼ਿੰਦਰਪਾਲ ਹੈ।
ਸ਼ਿੰਦਰਪਾਲ ਜੀ, ਮਤਲਬ ਤੁਸੀਂ ਕਿੱਥੇ ਰਹਿ ਰਹੇ ਹੋ?
ਖਾਸ ਤਾਂ ਮੇਰਾ ਪਿੰਡ ਕੋਟਕਪੂਰਾ ਸੀ। ਜੀ। ਤੇ ਹੁਣ ਅਸੀਂ ਥਾਂ ਇੱਥੇ ਲੈ ਲਈ ਆ ਕੇ।
ਹੁਣ ਬਰੀਵਾਲਾ ਰਹਿ ਰਹੇ ਹੋ।
ਬਰੋਵਾਲ ਚ ਲੈ ਲਈ ਥਾਂ ਸਾਨੇ। ਅੱਛਾ। ਇੱਥੇ ਰਹਿਣ ਲੱਗ ਪਏ, ਇੱਥੇ ਥਾਂ ਲਈ ਸਾਨੂੰ 3-4 ਸਾਲ ਹੋ ਗਏ, ਬਸ ਅਸੀਂ ਕਰ ਰਹੇ ਹਾਂ।
ਓਕੇ।
ਤੇ ਜਿਵੇਂ ਆ ਧੂੜੀਆਂ ਲਾਈ ਬੈਠੇ ਹਾਂ ਨਾਥ।
ਜੀ।
ਦਿਨ ਪੂਰੇ ਕਰੀ ਜਾਂਦੇ ਹਾਂ।
ਠੀਕ ਹੈ। ਅੱਛਾ, ਫਿਰ ਇਹ ਪੀੜ੍ਹੀ ਦਰ ਪੀੜ੍ਹੀ ਤੁਸੀਂ ਕੰਮ ਕਰ ਰਹੇ ਹੋ ਨਾਥਾਂ ਵਾਲਾ ਇਹ?
ਇਹ ਸਾਡੇ ਪਿੱਛੇ ਪਿਓ ਦਾਦੇ ਖਾਨਦਾਨ 'ਚ ਸੀ।
ਖਾਨਦਾਨ 'ਚ ਹੀ ਹੁੰਦੇ।
ਹਾਂ, ਸਾਡੇ ਖਾਨਦਾਨ ਸੀ, ਸਾਡੇ ਸੱਪ ਵੀ ਦਿੰਦੇ ਸੀ, ਗਿੱਦੜ ਸਿੰਗੀ ਦਿੰਦੇ ਸੀ, ਸੱਪ ਦਾ ਮਣਕਾ ਦਿੰਦੇ, ਹੱਥ ਜੋੜੀ ਦਿੰਦੇ ਸੀ, ਮਣ ਮੋਹਣੀ ਦਿੰਦੇ ਸੀ। ਇਹ ਬੀਨ, ਦੋ ਝੋਲੀਆਂ, ਇੱਕ ਸੋਟਾ, ਇਹ ਸਾਡੇ ਦਾਜ ਵੀ ਦਿੰਦੇ ਕੁੜੀਆਂ ਦੇ ਵਿਆਹ 'ਚ। ਤੇ ਹੁਣ ਸਰਕਾਰ ਨੇ ਬੈਨ ਲਾ ਤਾ ਪਿੱਛੋਂ ਸੱਪਾਂ ਦਾ। ਤੇ ਵੀ ਨਹੀਂ ਸੱਪ ਫੜਨੇ ਨਹੀਂ, ਸੱਪ ਦੇਣੇ, ਇਹ ਰੀਤ ਨਾਥੋਂ ਛੱਡ ਦਿਓ।
ਅੱਛਾ, ਮੈਂ ਇੱਧਰਲੇ ਪਾਸੇ ਵੀ ਆਪਾਂ ਆਵਾਂਗੇ ਜੀ। ਪਹਿਲਾਂ ਮੈਂ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਸੀ ਕਿ ਵੀ ਜਿਹੜਾ ਇਹਨਾਂ ਦਾ ਪਿਤਾ ਪੁਰਖੀ ਕਿੱਤਾ ਹੈ, ਵੀ ਉਹਦੇ ਬਾਰੇ 'ਚ। ਬਾਬਾ ਜੀ, ਕਿੰਨੀ ਕੁ ਉਮਰ ਸੀ ਜਦੋਂ ਤੁਸੀਂ ਆਹ ਜਿਹੜਾ ਮਿਊਜ਼ਿਕ ਆ ਤੁਹਾਡਾ, ਜਿਹਨੂੰ ਆਪਾਂ ਇੱਕ ਬੀਨ ਕਹਿ ਲੈਂਦੇ ਹਾਂ, ਜਾਂ ਇਹ ਪਹਿਰੇਵਾ ਜਾਂ ਸਾਰਾ ਰੰਗ ਢੰਗ ਆ, ਠੀਕ ਹੈ। ਇਹ ਕਿੰਨੀ ਕੁ ਉਮਰ ਸੀ ਜਦੋਂ ਤੁਸੀਂ ਸ਼ੁਰੂ ਕੀਤਾ ਤੁਹਾਡੀ?
ਵੀ ਇਹ ਸਾਡੇ ਬੀਨ ਨਾਲ ਵਾਜਾ ਸਾਡੇ ਪਿਓ ਦਾਦਿਓਂ ਚੱਲਦਾ ਤੁਰਿਆ ਆਇਆ। ਗੱਦੀ ਤੋਂ ਮੁੱਢੋਂ ਲਾ ਕੇ ਇਹ ਸਾਡੇ ਪਿਓ ਦਾਦਿਓਂ ਚੱਲਦਾ ਆਇਆ ਹੈ। ਮੈਂ ਸੀ ਉਦੋਂ ਵੀ 10 ਸਾਲ ਦਾ ਹੋਵਾਂਗਾ ਜਦੋਂ ਮੈਂ ਬੀਨ ਦਾ ਕੰਮ ਕੀਤਾ ਮੈਂ। ਜੀ। ਉਦੋਂ ਬਾਅਦ ਫਿਰ ਮੈਂ ਬੀਨ ਦਾ ਕੰਮ ਸਿੱਖਦਾ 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 ਸਿੱਖ ਗਿਆ।
ਅੱਛਾ, ਅੱਛਾ। ਫਿਰ ਤੁਸੀਂ ਮਤਲਬ ਕੰਮ ਕਰਦੇ ਕਰਦੇ ਹੁਣ ਤੱਕ, ਚਲੋ ਅੱਜ ਤਾਂ ਬੈਨ ਕਰਤਾ ਸਰਕਾਰ ਨੇ।
ਠੀਕ ਹੈ।
ਤੇ ਇਹ ਜਿਹੜੇ ਜੰਗਲੀ ਜਾਨਵਰ ਹੈ, ਜਿਨ੍ਹਾਂ ਨੂੰ ਆਪਾਂ ਸੱਪ ਕਹਿ ਲੈਂਦੇ ਹਾਂ ਵੀ ਸਾਡੀ ਪੇਂਡੂ ਭਾਸ਼ਾ 'ਚ, ਵੀ ਇਹ ਕਿੰਨੇ ਕੁ ਫੜੇ ਹੋਣਗੇ ਯਾਰ ਤੋਂ?
ਠੀਕ ਹੈ। ਫੜੇ ਤਾਂ ਬਹੁਤ ਗਏ, ਬਹੁਤ ਫੜੇ, ਬੜੇ ਰੱਖੇ ਪਟਿਆਲੇ ਦੇ ਵਿੱਚ, ਪਰ ਦਿੱਤੇ ਬੜੇ ਕੁੜੀਆਂ ਦਾਜ ਨੂੰ ਦਿੱਤੇ।
ਠੀਕ ਹੈ।
ਸਰਾਂ ਨਾਲ ਆਉਂਦੇ ਪਹਾੜਾਂ ਦੇ ਵਿੱਚੋਂ ਮੋਟੀਆਂ ਮੋਟੀਆਂ, ਉਹ ਵੀ ਦਿੰਦੇ ਸੀ।
ਉਹ ਵੀ ਦਿੰਦੇ ਸੀ।
ਅੱਗੇ ਅਸੀਂ ਖਾੜਾ ਲਾਉਂਦੇ, ਪਿੰਡ ਵਿੱਚ ਬਹਿੰਦੇ ਸੀ ਵੀ ਅਸੀਂ ਬੀਨ ਵਜਾਉਣੀ, ਸਾਰੇ ਡੈਡੀਆਂ ਨੇ ਅਸੀਂ ਨੱਚਣਾ, ਸੱਪ ਗਲ 'ਚ ਪਾਉਣਾ, ਮੂੰਹ 'ਚ ਮੂੰਹ ਪਾਉਣਾ। ਤੇ ਬੀਬੀਆਂ ਭੈਣਾਂ ਕਹਿਣਾ ਵੀ ਥਾਲੇ ਥਾਲੇ ਆਟੇ ਲਾਉਣੇ ਨੇ, ਦੇਣੀਆਂ ਤਾਂ ਛੱਡਾਂਗਾ। ਵੀ ਇਹਨਾਂ ਨੂੰ ਮੇਰਾ ਸਾਡਾ ਢਿੱਡ ਦਾ ਰਿਵਾਜ ਸੀ।
ਅੱਛਾ, ਫਿਰ ਇਹ ਜਿਹੜੀ ਇਹ ਬੀਨ ਆ, ਦੋ ਝੋਲੀਆਂ, ਇੱਕ ਡੰਡਾ, ਜਿਵੇਂ ਤੁਸੀਂ ਦੱਸਿਆ ਵੀ ਇਹ ਇੱਕ ਸਾਡੇ ਲੋਕਾਂ ਦੀ ਜਿਵੇਂ ਮੱਝ ਦਿੰਦੇ, ਇਹ ਦਿੰਦੇ, ਇਹ ਤੁਹਾਡਾ ਦਾਜ ਆ।
ਸਾਡਾ ਦਾਜ ਆ।
ਇੱਕ ਦਾਜ ਆ।
ਇਹ ਸਾਡਾ ਦਾਜ ਹੈ। ਸਾਡੇ ਪਿੱਛੋਂ ਲਾ ਕੇ ਨਾ ਪਿਓ ਦਾਦੀਆਂ ਪੜਦਾਦੀਆਂ, ਉਹਨਾਂ ਖਾਨਦਾਨ ਨੂੰ ਦਾਜ ਸੀ ਸਾਡੇ ਦਿੰਦੇ ਸੀ।
ਅੱਛਾ, ਫਿਰ ਇਹਦੇ ਬਾਰੇ ਚ ਥੋੜ੍ਹਾ ਜਿਹਾ ਹੋਰ ਆਪਾਂ ਦੱਸੀਏ ਵੀ ਇਹ ਜਿਹੜੀ ਇਹ ਬੀਨ ਹੈ, ਕਿਸ ਚੀਜ਼ ਤੋਂ ਤਿਆਰ ਕੀਤੀ ਗਈ ਹੈ ਤੁਸੀਂ?
ਇਹ ਆਹ ਜਿਹੜੀ ਚੀਜ਼ ਹੈ, ਜੀ। ਆਹ, ਇਹ ਆਹ ਪੋਲ ਹੁੰਦਾ ਹੈ। ਹਾਂਜੀ। ਇਹ ਪੋਲ ਵਾਲੀ ਸੋਟੀ ਲੈ ਲੈਣੀ ਹੈ।
ਠੀਕ ਹੈ।
ਇਹਨੂੰ ਲੈ ਕੇ, ਹਾਂਜੀ, ਪੋੜੀਆਂ ਵੱਢਣੀਆਂ। ਵੱਢ ਕੇ ਸੂਆ ਲੈਣਾ ਚੰਗਾ। ਸੂਆ ਲੈ ਕੇ ਇਹਨੂੰ ਫਿਰ ਅੱਗ 'ਚ ਪਾ ਕੇ ਇਹਨੂੰ ਐਂ ਬੰਨ੍ਹਣਾ ਹੈ। ਹਾਂਜੀ। ਐਂ ਮੋਰੀਆਂ ਕੱਢੀ ਜਾਣੀਆਂ ਅਲੱਗ ਅਲੱਗ ਤਰੀਕਾਂ ਨਾਲ ਹੀ।
ਹਾਂਜੀ, ਹਾਂਜੀ।
ਇਹਨੂੰ ਕੱਢ ਕੱਢ ਕੇ, ਕੱਢ ਕੱਢ ਕੇ ਮੋਰੀਆਂ ਨੂੰ ਨਾ, ਹਾਂਜੀ। ਤੇ ਇਹਦੇ ਵਿੱਚ ਅਸੀਂ ਨੜੇ ਪੱਤਰਾਂ ਕੋ ਮਾਰੂ ਟਿੱਬਿਆਂ ਤੋਂ ਪੱਤਰੇ ਹੁੰਦੇ ਸੀ ਕਿ ਨੜੇ ਹੁੰਦੇ ਸੀ ਬਹੁਤ ਨੇ।
ਹਾਂਜੀ, ਹਾਂਜੀ।
ਉਹਨਾਂ ਤੋਂ ਅਸੀਂ ਪੱਤਰੇ ਛਿੱਲ ਛਿੱਲ ਕੱਢ ਕੱਢ ਕੇ ਨਹੀਂ, ਚੱਕ ਕੇ ਚਿਬੜੀਆਂ, ਉਹਨਾਂ ਵਜਾਉਣਾ, ਹਾਂਜੀ। ਉਹਨਾਂ ਵਜਾਉਣਾ, ਉਹਨਾਂ ਬੋਲਣਾ। ਅਸੀਂ ਫਿਰ ਵਿੱਚ ਪਾਉਣੇ ਪੱਤਰੇ।
ਹਾਂਜੀ।
ਫਿਰ ਸਾਨੂੰ ਵਜਾਉਣਾ, ਬੀਨ ਵੜ ਗਈ।
ਅੱਛਾ, ਇਹ
ਫਿਰ ਆਹ ਜਿਹੜਾ ਮੋਮ ਮਾਖੋ ਦਾ ਹੈ। ਅੱਛਾ। ਫਿਰ ਤੋਂ ਮੋਰਾ ਕੱਢਣਾ, ਬੀਨ ਤੋਂ ਸੁਰਾਖ ਕੱਢਣਾ।
ਹਾਂਜੀ, ਹਾਂਜੀ।
ਇਹਦੇ ਵਿੱਚੋਂ ਸੁਰਾਖ ਕੱਢ ਕੇ ਫਿਰ ਆਹ ਇਹ ਜੋੜਨੀ, ਆਹ ਇਹ ਦੋ ਜੋੜ ਕੇ ਇਹਦੇ ਵਿੱਚ ਪਾਉਣੀ।
ਠੀਕ ਹੈ।
ਫਿਰ ਇਹਨੂੰ ਅਸੀਂ ਮਸਲਣਾ ਅੰਗੂਠੇ ਨਾਲ।
ਠੀਕ ਹੈ ਜੀ।
ਅਸੀਂ ਜੋੜ ਮਿਲਾਉਣਾ ਇਹਦਾ, ਉਖੜੇ ਦਾ।
ਠੀਕ ਹੈ।
ਫਿਰ ਇਹ ਵਜਾਉਣੀ ਸ਼ੁਰੂ ਕਰਨੀ।
ਅੱਛਾ, ਤੇ ਫਿਰ ਇਹ ਹੁਣ ਮੰਨ ਲਓ ਵੀ ਜਦੋਂ ਤੁਸੀਂ ਵਜਾਉਣੇ ਹੋ, ਫਿਰ ਇੰਨਾ ਲੰਮਾ ਸਾਹ ਜਿਹੜਾ, ਇਹ ਵੀ ਦਰਸ਼ਕਾਂ ਨੂੰ ਦੱਸੀਏ ਵੀ ਆਪਾਂ ਕਿੱਥੋਂ ਇਹਨੂੰ ਕਿਹੜੇ ਢੰਗ ਨਾਲ, ਇੰਨੀ ਲੰਮੀ ਤਾਂ ਫੂਕ ਨਹੀਂ ਨਿਕਲਦੀ।
ਇਹ ਵੇਖੋ, ਸਾਡਾ ਪਿੱਛੋਂ ਰੁਜ਼ਗਾਰ ਹੀ ਇਹ ਕਿੰਨੇ, ਮਤਲਬ ਇੱਕ ਢਿੱਡ ਤੋਂ ਸਾਹ ਲਈ ਜਾਣਾ, ਨਾਸਾਂ ਰਾਹੀਂ ਕੱਢੀ ਜਾਣਾ, ਢਿੱਡ ਤੋਂ ਸਾਹ ਲਈ ਜਾਣਾ, ਨਾਸਾਂ ਰਾਹੀਂ ਕੱਢੀ ਜਾਣਾ। ਇਹ ਵੀ ਭਲਾ ਘੰਟਾ ਵਜਾ ਲਈਏ, 25 ਮਿੰਟ ਵਜਾ ਲਈਏ, 30 ਮਿੰਟ, 40 ਮਿੰਟ ਵਜਾ ਲਈਏ, ਅਸੀਂ ਟੁੱਟਾਂਗੇ ਨਹੀਂ ਸਾਹ ਤੋਂ।
ਇਹ ਫਿਰ ਕਿੰਨਾ ਕੁ ਵਜ਼ਨ ਹੁੰਦਾ ਜੀ?
ਵਜ਼ਨ ਤਾਂ ਹੈ ਨਹੀਂ, ਵਜ਼ਨ ਨਹੀਂ ਹੁੰਦਾ।
ਇਹ ਤਾਂ ਬਿਲਕੁਲ ਹੌਲੀ ਫੁੱਲ।
ਇਹ ਵਜ਼ਨ ਨਹੀਂ, ਇਹਨਾਂ 'ਚ ਕੋਈ ਵਜ਼ਨ ਨਹੀਂ ਹੁੰਦਾ।
ਤੇ ਆਵਾਜ਼ ਹੀ ਇੰਨੀ ਭਾਰੀ ਕੱਢਦੀ ਆ ਤੇ ਮਿੱਠੀ ਆਵਾਜ਼ ਕੱਢਦੀ ਆ ਤੇ ਵਜ਼ਨ ਇਹਦਾ ਹੈ ਹੀ ਨਹੀਂ।
ਹਾਂਜੀ, ਇਹ ਚੀਜ਼ਾਂ ਲਈ ਇਹ ਬਣਾਈ ਦੀਆਂ, ਫਿਰ ਇਸ ਤਰ੍ਹਾਂ ਹੁੰਦੀਆਂ ਮਹਾਰਾਜ।
ਅੱਛਾ, ਫਿਰ ਮੈਂ ਤਾਂ ਇੱਕ ਇਹ ਕਹਿੰਦਾ ਸੀ ਵੀ ਦਰਸ਼ਕਾਂ ਨੂੰ ਆਪਾਂ ਥੋੜ੍ਹਾ ਜਿਹਾ ਤੁਹਾਡੀ ਜਿਹੜੀ ਇਹ ਕਲਾ ਹੈ, ਇਹ ਵੀ ਇੱਕ ਤਰ੍ਹਾਂ ਹਰ ਬੰਦੇ ਦੇ ਕੋਲੇ ਹਰ ਤਰ੍ਹਾਂ ਦੀ ਜਿਹੜਾ ਉਹਦਾ ਗੁਣ ਆ, ਉਹ ਉਹਨੂੰ ਉਹੀ ਸੈੱਟ ਕਰ ਸਕਦਾ ਹੈ ਤੇ ਦੂਜੇ ਬੰਦੇ ਵਾਸਤੇ ਕੁਛ ਨਹੀਂ ਹੈ, ਹਨਾ?
ਨਹੀਂ।
ਤੇ ਥੋੜ੍ਹਾ ਜਿਹਾ ਕੋਈ ਇੱਕ ਪੰਜਾਬੀ ਧੁਨ ਜਾਂ ਹਿੰਦੀ ਧੁਨ ਇਹਦੇ ਵਿੱਚੋਂ ਕੱਢੀਏ, ਜਿਹਦੇ ਨਾਲ ਆਪਾਂ ਨੂੰ ਪਤਾ ਲੱਗ ਸਕੇ ਦਰਸ਼ਕਾਂ ਨੂੰ ਵੀ ਨਾਥ ਜਿਹੜਾ ਉਹ ਮਿਹਨਤ ਕੀਤੀ ਆ, ਵਾਕਿਆ ਹੀ ਕਲਾ।
ਸੁਣ ਲਓ, ਸੁਣ ਲਓ ਫਿਰ ਕਰ ਲੈਣਾ।
ਹਾਂਜੀ, ਮਾੜਾ ਜਿਹਾ।
ਅੱਛਾ, ਮੈਂ ਜਰਾ ਇੱਕ ਦੱਸ ਦਿਆਂ।
ਹਾਂਜੀ, ਹਾਂਜੀ।
ਇੱਕ ਤਾਂ ਗਾਉਣਾ ਆਪਣੇ ਸੁਹਾਗ ਦਾ ਗਾਣਾ।
ਠੀਕ ਹੈ ਜੀ।
ਵੀ ਤੇਰੇ ਰੱਬ ਨੇ ਬਣਾ ਤੀ ਜੋੜੀ।
ਠੀਕ ਆ।
ਇੱਕ ਗਾਉਣਾ ਧਰਮਵੀਰ ਦਾ ਗਾਣਾ।
ਠੀਕ ਆ।
ਇਹ ਮੇਰੀ ਮਹਿਬੂਬਾ ਤੂੰ ਜਾਣਾ ਤੇ ਜਾ, ਤੇਰੀ ਮਰਜ਼ੀ ਮੇਰਾ ਕਿਆ।
Very good.
ਅੱਛਾ, ਇੱਕ ਗਾਣਾ ਗਾਉਣਾ ਸੋਹਣੇ ਮਾਹੀਪਾਲ ਦਾ।
ਠੀਕ ਆ।
ਵੀ ਉਹ ਕਹਿੰਦੇ ਬੋਲ ਤੇ ਬੋਲ ਮਿੱਠੜੀ ਬੋਲ, ਠੀਕ। ਭੇਤ ਦਿਲਾਂ ਦੇ ਖੋਲ ਸੋਹਣੀਏ।
ਠੀਕ ਆ।
ਇਹ ਚੀਜ਼ਾਂ ਫਿਰ ਬਣਾਉਣੀਆਂ ਮੈਂ ਥੋੜ੍ਹੀਆਂ ਥੋੜ੍ਹੀਆਂ ਬਣਾ ਕੇ।
ਠੀਕ ਆ, ਹਾਂ।
ਤੇ ਕਿਉਂ ਮੈਨੂੰ ਵੀ ਹੁਣ ਟਾਈਮ ਹੁੰਦਾ ਜਾਂਦਾ ਹੈ।
ਫਿਰ ਤੁਸੀਂ ਇਹ ਕਰਨਾ ਹੈ ਵੀ ਇਹ ਸਾਰੀਆਂ ਜਿਹੜੀਆਂ ਆਈਟਮਾਂ ਹੈ ਨਾ, ਇਹ ਭਾਵੇਂ ਇੱਕੋ ਵਾਰੀ ਪੇਸ਼ ਕਰ ਦਿਓ, ਪਰ ਰੁਕ ਕੇ ਨਾ ਥੋੜ੍ਹਾ ਜਿਹਾ ਦੱਸ ਦੇਣਾ ਕਰਨਾ ਹੈ ਵੀ ਇੱਥੋਂ ਆਹ ਬਦਲਤਾ ਗਾਣਾ ਹੁਣ।
ਠੀਕ ਹੈ।
ਚੱਲ ਪਿਆ।
ਠੀਕ ਹੈ, ਠੀਕ ਹੈ।
ਚਲੋ ਜੀ, ਕਰੋ।
ਕੋਈ ਨਹੀਂ, ਹੁਣ ਪਹਿਲਾਂ ਮੈਂ ਨਾਗਣ ਚੁੱਕਾਂ।
ਹਾਂਜੀ, ਹਾਂਜੀ।
ਨਾਗਣ ਸੁਣਾਵਾਂ।
ਹਾਂਜੀ, ਹਾਂ।
ਆਹ ਤਾਂ ਜੀ ਨਾਗਣ, ਇਹ ਤਾਂ ਨਾਗਣ ਹੋ ਗਈ।
ਮਜ਼ਾ ਆ ਗਿਆ ਜੀ।
ਅੱਛਾ, ਨਾਗਣ ਹੋ ਗਈ।
ਹਾਂ, ਨਾਗਣ।
ਹੁਣ ਗਾਉਣ ਲੱਗਾ ਧਰਮਵੀਰ ਦਾ ਗਾਣਾ।
ਠੀਕ ਹੈ, ਠੀਕ ਹੈ।
ਇਹ ਧਰਮਵੀਰ ਦਾ।
ਜੀ।
ਇਹ ਧਰਮਵੀਰ ਦਾ।
ਅੱਛਾ, ਅੱਛਾ, ਅੱਛਾ।
ਆਹ ਹੁਣ ਸੁਹਾਗ ਦਾ ਚੱਲੇਗਾ।
ਓਕੇ।
ਇਹ ਸੁਹਾਗ ਫਿਲਮ ਦਾ, ਸੁਹਾਗ ਦਾ। ਹੁਣ ਰਹਿ ਗਿਆ ਸੋਹਣੇ ਮਾਹੀਪਾਲ ਦਾ।
ਉਹ ਵੀ ਸੁਣਾ ਦਿਓ, ਉਹ ਵੀ ਸੁਣਾਓ ਜੀ।
ਇਹ ਸੋਹਣੇ ਮਹੀਪਾਲ ਦਾ।
ਠੀਕ ਹੈ, ਠੀਕ ਹੈ। ਅੱਛਾ, ਜਿਹੜੀ ਵੀ ਮਤਲਬ ਤੁਹਾਡੇ ਮਨ ਨੂੰ ਚੰਗੀ ਲੱਗੇ ਟਿਊਨ ਧੁਨ, ਉਹ ਤੁਸੀਂ ਬੜੀ ਆਸਾਨੀ ਨਾਲ ਕੱਢ ਸਕਦੇ ਹੋ।
ਹਾਂਜੀ, ਹਾਂਜੀ।
ਅੱਛਾ, ਫਿਰ ਇੱਕ ਬਾਬਾ ਜੀ ਹੋਰ ਮੈਂ ਸੁਣੀ ਸੀ ਬੱਚੇ ਹੁੰਦਿਆਂ ਤੋਂ ਲੈ ਕੇ ਅੱਜ ਤੱਕ ਵੀ ਇਹ ਜਿਹੜੀ ਆਪਣੀ ਇਹ ਬੀਨ ਆ, ਇਹਦਾ ਸੱਪ ਨਾਲ ਇਹਦਾ ਕੀ ਰਿਸ਼ਤਾ, ਮਤਲਬ ਇਹ ਕਿਸ ਚੀਜ਼ ਤੋਂ ਪ੍ਰਭਾਵਿਤ ਹੁੰਦਾ ਸੱਪ ਨੂੰ?
ਇਹ ਵੀ ਜਦੋਂ ਭਰਾ ਜੀ ਸਾਉਣ ਭਾਦੋਂ ਦਾ ਜਦੋਂ ਮਹੀਨਾ ਹੁੰਦਾ ਹੈ ਜੀ। ਇਹ ਵੀ ਜਦੋਂ ਆਹ ਨਾਗਣ ਚੱਲਦੀ, ਲਹਿਰਾ ਚੱਲਦਾ ਹੈ ਜੀ। ਤੇ ਇਹ ਫਿਰ ਨਾ ਉਸ ਚੀਜ਼ ਤੇ ਫਿਰ ਮੇਲ ਕੇ ਆਉਂਦਾ ਫਿਰ ਸੱਪ ਫੇਰ ਇਹ।
ਇਹ ਫਿਰ ਸੱਪ ਨੂੰ ਇਹਦੀ ਆਵਾਜ਼ ਸੁਣਦੀ ਹੈ?
ਸੁਣਦੀ, ਇਹਦੇ ਕੰਨ ਹੁੰਦੇ ਨੇ। ਅੱਛਾ। ਦੁਨੀਆ ਕਹਿੰਦੇ ਕੰਨ ਹੈ ਨਹੀਂ, ਕੰਨ ਹੈਗੇ ਜੀ।
ਮੈਂ ਇਹੀ ਥੋੜ੍ਹਾ ਜਿਹਾ ਹੋਰ ਇੱਥੇ ਰੁਕ ਕੇ ਖੁਲਾਸਾ ਕਰਨਾ ਚਾਹੁੰਦਾ ਸੀ ਵੀ ਕਈ ਜਿਹੜੇ ਹੈਗੇ ਆ ਲਿਖਣ ਵਾਲੇ, ਉਹਨਾਂ ਨੇ ਲਿਖਿਆ ਵੀ ਸੱਪ ਜਿਹੜਾ ਹੈਗਾ ਹੈ ਨਾ ਵੀ ਇਹਨੂੰ ਇੱਕ ਤਾਂ ਇਹਦੀ ਨਿਗਾਹ ਜਿਹੜੀ ਉਹ ਇੰਨੀ ਜ਼ਿਆਦਾ ਦੂਰ ਤਾਈਂ ਨਹੀਂ ਹੁੰਦੀ।
ਨਹੀਂ, ਨਿਗਾਹ ਤੇਜ਼ ਹੈ ਇਹਦੀ।
ਤੇ
ਅੱਛਾ। ਇਹਦੀ ਨਿਗਾਹ ਬਹੁਤ ਤੇਜ਼ ਹੈ।
ਨਿਗਾਹ ਤੇਜ਼ ਹੈ।
ਨਿਗਾਹ ਤੇਜ਼ ਹੈ। ਕਿਉਂ ਸਾਡਾ ਕੰਮ ਹੀ ਸੱਪਾਂ ਦਾ, ਸਾਡਾ ਬਸਤੀਆਂ ਵਾਲੇ। ਹੁਣ ਇੱਧਰ ਮੈਂ ਨਹੀਂ ਜਾਣਦਾ ਨਾ, ਆਪਣਾ ਹਿਮਾਚਲ ਦੇ ਵਿੱਚ ਹਰ ਇਲਾਕੇ ਦੇ ਵਿੱਚ ਨਾ ਬਾਹਰ ਦੇ ਬੰਦੇ ਕੁੰਡੀਆਂ ਤੇ ਫੜੀ ਜਾਂਦੇ ਨੇ ਸੱਪ। ਜਿਵੇਂ ਆਹ ਮੇਰੇ ਕੋਲ ਬਣ ਕੇ ਖੂੰਡੀ ਲਾ ਲਏ। ਇਹ ਖੂੰਡੀ ਤੇ ਚੱਕਦੇ ਜੇ, ਐਂ ਖੂੰਡੀ ਤੇ ਚੱਕਦੇ ਨੇ ਸੱਪ। ਇੱਕ ਚਿਮਟਾ ਹੁੰਦਾ, ਚਿਮਟੇ ਨਾਲ ਫੜਦੇ ਜੇ। ਅਸੀਂ ਫੜਨਾ ਹੱਥਾਂ ਨਾਲ।
ਤੁਸੀਂ ਹੱਥ ਨਾਲ।
ਅਸੀਂ ਹੱਥ ਨਾਲ ਫੜਨਾ।
ਤੁਹਾਡਾ ਪਿਤਾ ਪੁਰਖ।
ਹਾਂ, ਸਾਡੇ ਕੋਲ ਕੰਮ ਹੀ ਇਹ ਹੈਗਾ, ਸਾਡੇ ਕੋਲ ਸੱਪਾਂ ਦੀ ਦਵਾਈ ਹੁੰਦੀ ਹੈ।
ਅੱਛਾ, ਫਿਰ ਉੱਥੇ ਹੀ ਚੱਲੀਏ ਆਪਾਂ। ਅੱਛਾ, ਜਦੋਂ ਫਿਰ ਬੀਨ ਵਜਾਉਣੇ ਸਾਉਣ ਭਾਦਰੋਂ ਚ, ਹਾਂਜੀ। ਫਿਰ ਉਸ ਤੋਂ ਅਗਲੀ ਕੀ ਕਿਰਿਆ ਹੁੰਦੀ ਹੈ? ਮਤਲਬ ਜਦੋਂ ਸੱਪ ਤੁਸੀਂ ਫੜਦੇ ਹੋ ਜਾਂ ਕਿਸੇ ਦੇ ਵੀ, ਮੰਨ ਲਓ ਕਈ ਵਾਰੀ ਅਸੀਂ ਸਾਡੇ ਪਿੰਡਾਂ 'ਚ ਜਾਂ ਕਿਤੇ ਕੋਈ ਰਿਹਾਇਸ਼ੀ ਜਗ੍ਹਾ ਤੇ ਸੱਪ ਦਿਸ ਜਾਂਦਾ, ਉਦੋਂ ਤੁਹਾਨੂੰ ਬੁਲਾਉਣਾ ਪੈਂਦਾ।
ਬੁਲਾਉਂਦੇ ਹਨ ਸਰ।
ਅੱਛਾ, ਉਦੋਂ ਫਿਰ ਬੀਨ ਵਜਾਉਣੇ ਤੁਸੀਂ?
ਹਾਂਜੀ।
ਅੱਛਾ, ਫਿਰ ਉਦੋਂ ਉਹਦੇ ਤੇ ਇਹਦਾ ਕੀ ਅਸਰ ਹੁੰਦਾ, ਕਿਵੇਂ ਉਹਨੂੰ ਅੱਛਾ, ਉਹਨੂੰ ਸੁਰਤ ਭੁੱਲ ਜਾਂਦੀ ਆ।
ਫਿਰ ਉਹ ਮਸਤ ਹੋ ਕੇ ਆਉਂਦਾ ਹੈ। ਮਸਤੀ ਹੋ ਗਿਆ ਤੇ ਮਸਤ ਹੋ ਜਾਂਦਾ, ਮੇਲ ਜਾਂਦਾ ਨਾ, ਜਿਵੇਂ ਸਾਉਣ ਭਾਦਰੋਂ ਦੇ ਮਹੀਨੇ ਅਗਲੇ ਬੰਨੇ ਊਠ ਬੋਤਾ ਮਸਤ ਜਾਂਦਾ ਸੀ ਤੇ ਝੱਗ ਸੁੱਟ ਜਾਂਦਾ ਸੀ। ਉਹ ਵੇਲੇ ਐਵੇਂ ਫਿਰ ਇਹ ਮਸਤ ਜਾਂਦਾ, ਸੱਪ ਵੀ ਮਸਤ ਜਾਂਦਾ। ਹਾਂਜੀ, ਇਹ ਚੀਜ਼ ਹੈ ਵੀ ਲੇਕਿਨ ਸਾਰੇ ਸੱਪ ਨਹੀਂ ਆਉਂਦੇ ਬੀਨ ਤੇ, ਝੂਠ ਨਹੀਂ ਮਾਰਦਾ, ਸਾਰੇ ਸੱਪ ਨਹੀਂ ਆਉਂਦੇ। ਸਾਡੇ ਵਿੱਚ ਬੇਕੁਲੇ ਵੀ ਹੁੰਦੇ ਕਿ ਬੇਕਲਾਮ ਤੇ ਬੇਕਾਰ ਹੁੰਦੇ ਨੇ ਉਹ। ਉਹ ਸਾਡੀ ਕਲਾਮ ਤੋਂ ਬਾਹਰ ਹੁੰਦੇ ਨੇ।
ਉਹ ਕਹਿੰਦੇ ਇਹਨਾਂ ਦੀਆਂ ਕਿਸਮਾਂ ਬਹੁਤ ਹੁੰਦੀਆਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ।
160 ਜਾਤ ਹੈ ਸੱਪ ਦੀ। ਅੱਛਾ। 160 ਕੁਲ ਜਾਤ ਹੈ। ਤੇ ਇਹ ਫਿਰ ਨਾ ਬੇਕੁਲੇ ਵੀ ਹੁੰਦੇ ਨੇ, ਕੁਲ ਵਾਲੇ ਵੀ ਹੁੰਦੇ ਨੇ। ਜਿਹੜੀ ਸਾਡੀ ਕੀਲ ਦੇ ਅਸੀਂ ਉਹਨੂੰ ਕੀਲ 'ਚ ਕਾਬੂ ਕਰਨਾ, ਜਿਹੜੇ ਬੇਕੀਲ ਹੁੰਦੇ ਨੇ ਉਹਨਾਂ ਨੂੰ ਅਸੀਂ ਨਾ ਛਿੜਕਾ ਕੇ ਛਿੱਟਾ ਦੇ ਕੇ ਸੋਮਾ ਪਾ ਕੇ ਬਾਹਰ ਕੱਢ ਦਿੰਦੇ ਹਾਂ ਵੀ ਸਾਡੀ ਕੀਲ 'ਚ ਨਾ ਰਵੀਂ। ਇਹ ਬਚਨੇ ਜਿੱਥੇ ਦੁੱਧ ਦਾ ਛਿੱਟਾ ਲਾ ਦੀ, ਦਵਾਈ ਪਾ ਲਈ ਜਾਂ ਬੀਨ ਅਸਲ ਲਹਿਰਾ ਲਾ ਦਈਏ, ਉੱਥੇ ਮੁੜ ਕੇ ਫਿਰ ਉਹ ਸੱਪ ਨਹੀਂ ਦਰਸ਼ਨ ਦੇ।
ਅੱਛਾ ਬਾਬਾ ਜੀ, ਇੱਕ ਮੰਨ ਲਓ ਵੀ ਜਿਵੇਂ ਤੁਸੀਂ ਸੱਪ ਨੂੰ ਫੜ ਲਿਆ, ਤੁਸੀਂ ਆਪਦੇ ਕੋਲੇ ਰੱਖ ਲਿਆ ਇਹਨੂੰ, ਫਿਰ ਇਹਦੀ ਕੋਈ ਟਾਈਮ ਵੀ ਹੁੰਦਾ ਵੀ ਤੁਸੀਂ ਕਿੰਨੇ ਚਿਰ ਬਾਅਦ ਇਹਨੂੰ ਛੱਡਣਾ ਹੈ ਜਾਂ ਇਹਦਾ?
ਸਵਾ ਮਹੀਨੇ ਤੱਕ ਰੱਖ ਲਈਏ, 2 ਮਹੀਨਿਆਂ ਤੱਕ ਰੱਖ ਲਈਏ, 2.5 ਮਹੀਨਿਆਂ ਤੱਕ ਰੱਖ ਲਈਏ। ਇਹ ਅਸੀਂ ਮੋਹਲਤ ਕਰਦੇ ਸੀ ਅੱਗੇ।
ਠੀਕ ਹੈ।
ਉਹਦੇ ਨਾਲ ਬਚਨ ਕਰਦੇ ਸੀ ਅਸੀਂ, ਸਹੁੰ ਪਾਉਣੀ, ਸਗੰਧ ਪਾਉਣੀ ਵੀ ਤੈਨੂੰ ਮਾਰਨਾ ਨਹੀਂ, ਛੇੜਨਾ ਨਹੀਂ, ਖਾਣਾ ਨਹੀਂ, ਪੀਣਾ ਨਹੀਂ ਗਾ। ਵੀ ਇੰਨਾ ਚਿਰ ਰੱਖਾਂਗੇ, ਆਜ਼ਾਦ ਕਰਾਂਗੇ ਤੈਨੂੰ, ਆਪਣਾ ਟਾਈਮ ਪਾਸ ਲੰਘਾਵਾਂਗੇ। ਤੈਨੂੰ ਖਵਾਵਾਂਗੇ, ਆਟਾ ਗੁੜ ਵੀ ਖਵਾਵਾਂਗੇ, ਸਾਰਾ ਕੁਝ ਖਵਾਵਾਂਗੇ। ਜਦੋਂ ਤੱਕ ਚਿਰ ਦਿਨ ਪੂਰੇ ਹੋ ਗਏ, ਮੋਹਲਤ ਪੂਰੀ ਹੋ ਗਈ, ਉਦੋਂ ਜਾ ਕੇ ਕਿਸੇ ਨਹਿਰ ਸੂਏ ਤੇ ਜਾ ਕੇ
ਅੱਛਾ ਬਾਬਾ ਜੀ, ਇੱਥੇ ਮੈਂ ਇੱਕ ਹੋਰ ਥੋੜ੍ਹਾ ਜਿਹਾ ਮੇਰੇ ਮਨ 'ਚ ਸ਼ੰਕਾ ਆਈ ਵੀ ਮੰਨ ਲਓ ਜਦੋਂ ਫੜਿਆ ਨਹੀਂ ਹੁੰਦਾ, ਉਦੋਂ ਤਾਂ ਫਿਰ ਇਹਨੂੰ ਆਟਾ ਤੇ ਗੁੜ ਕੋਈ ਨਹੀਂ ਪਾਉਂਦਾ, ਉਦੋਂ ਇਹ ਕੀ ਚੀਜ਼ ਖਾਂਦਾ ਹੈ?
ਚਿੜੀਆਂ, ਜਨੌਰ, ਛੁਆਰਕਾਂ ਦੇ ਬੱਚੇ, ਘੁੱਗੀਆਂ ਦੇ, ਕਬੂਤਰਾਂ ਦੇ, ਜੋ ਇਹਨੂੰ ਆਵੇ ਖਤਮ।
ਅੱਛਾ, ਉਦੋਂ ਉਹ ਖਾਂਦਾ, ਜਦੋਂ ਫਿਰ ਤੁਹਾਡੇ ਕੋਲੇ ਆ ਕੇ ਇਹ ਖੁਰਾਕ ਪਾਉਣੀ?
ਫਿਰ ਆਟਾ ਤੇ ਗੁੜ।
ਅੱਛਾ, ਇਹ ਫਿਰ ਖਾ ਲੈਂਦਾ ਆਸਾਨੀ ਨਾਲ?
ਜਿਵੇਂ ਆਪਾਂ ਪੂੜੇ ਘੋਲਨੇ ਆ, ਗੁਲਗੁਲੇ ਬਣਾਉਣੇ ਆ, ਭੁੰਨ ਕੇ ਆਟਾ, ਉਹ ਲੇਟ ਕਰਕੇ ਪਾ ਕੇ ਰੱਖ ਦੇਣਾ, ਉਹ ਚੱਟੀ ਜਾਂਦਾ।
ਅੱਛਾ, ਉਹ ਉਸੇ ਨਾਲ ਹੀ
ਹਾਂ, ਉਹ ਫਿਰ ਉਹ ਚੀਜ਼ ਦਾ ਸਾਡਾ ਚੰਗਾ ਅਸੀਂ ਲਾ ਲੈਣਾ ਇਹਨਾਂ ਨੂੰ।
ਠੀਕ ਆ।
ਆਹ ਚੀਜ਼ ਹੈ ਨਾ।
ਅੱਛਾ, ਦੂਜੀ ਗੱਲ ਜੇ ਤੁਸੀਂ ਕੀਤੀ ਵੀ ਮਣਕੇ ਦੀ ਗੱਲ ਕਰਦੇ ਹਾਂ ਆਪਾਂ।
ਹਾਂਜੀ।
ਫਿਰ ਵਾਕਿਆ ਹੀ ਮਣਕਾ ਜਿਹੜਾ ਉਹ ਇਸ ਤਰ੍ਹਾਂ ਜਦੋਂ ਇਹ ਛੂਹ ਜਾਂਦਾ ਜਾਂ ਜਦੋਂ ਪੰਜਾਬੀ ਚ ਕਹੀਏ ਡੰਗ ਮਾਰ ਜਾਂਦਾ ਹੈ, ਵੀ ਫਿਰ ਉਹ ਮਣਕਾ ਲਾਉਣੇ, ਉਹ ਮਣਕੇ ਦੀ ਕੀ ਨਿਸ਼ਾਨੀ ਹੁੰਦੀ ਹੈ ਵੀ ਕੱਖ ਲੱਗਿਆ ਵੀ ਸੱਪ ਲੜਿਆ ਕਿ ਨਹੀਂ ਲੜਿਆ?
ਠੀਕ ਹੈ। ਮਣਕਾ ਜਿਹੜਾ ਅਸਲੀ ਜਿਹੜਾ ਵੀ ਅਸਲੀ ਮਣਕਾ ਜਾ ਕੇ ਲੱਗ ਜਾਂਦਾ।
ਸੱਪ ਨਹੀਂ, ਸੱਪ ਲੜਿਆ ਹੋਵੇ ਜਾਂ ਨਾ ਲੜਿਆ ਹੋਵੇ।
ਨਹੀਂ, ਨਹੀਂ, ਜਿਹੜਾ ਇੱਕ ਛੂਹ ਜਾਂਦਾ ਹੈ, ਝੱਗ ਸੁੱਟ ਦਿੰਦਾ ਸੱਪ, ਹਾਂ। ਵੀ ਗਰਲ ਕਰ ਦਿੰਦਾ, ਪੱਠਿਆਂ ਉੱਤੇ ਥੁੱਕ ਸੁੱਟ ਦਿੰਦਾ ਹੈ, ਜ਼ਹਿਰ ਬਣ ਜਾਂਦੀ ਬਹੁਤ, ਉਹ ਕੱਢ ਦਿੰਦਾ, ਫਿਰ ਧਰ ਦਿੰਦਾ ਹੈ।
ਹਾਂਜੀ, ਹਾਂਜੀ।
ਉਹਦੀ ਵਿੱਚ ਜਿਹੜੀ ਜ਼ਹਿਰ ਪੈਰ ਤੇ ਲੱਗ ਜਾਏ ਜਾਂ ਕਿਸੇ ਹੱਥ ਤੇ ਲੱਗ ਜਾਏ ਪੱਠਿਆਂ ਵੱਢਦਿਆਂ ਦੀ, ਹਾਂਜੀ। ਉਹ ਫਿਰ ਖੁਰ ਪਈ ਹੁੰਦੀ ਹੈ।
ਠੀਕ ਹੈ।
ਉਹਦੇ ਫਿਰ ਖਾਜ ਹੁੰਦੀ ਹੈ, ਫਿਰ ਛਾਲਾ ਬਣ ਜਾਂਦਾ ਹੈ।
ਛਾਲਾ ਬਣ ਜਾਂਦਾ।
ਉਹ ਤੇ ਅਸੀਂ ਮਣਕਾ ਲਾਉਣੇ ਆ, ਉਹ ਜ਼ਹਿਰ ਜਿੰਨੀ ਪੈ ਨਾ ਸਾਰੀ ਕੱਢ ਦਿੰਦੇ ਆ, ਕੱਢ ਕੇ ਅਸੀਂ ਸਾਨੂੰ ਤਾਂ ਵਾਲੇ ਨਹੀਂ ਇਹਨੂੰ ਤੋੜਨ ਦਾ।
ਇਹ ਮਣਕਾ ਕਿਸ ਚੀਜ਼ ਤੋਂ ਪੈਦਾ ਹੁੰਦਾ ਜਿਹੜਾ ਤੁਸੀਂ?
ਇਹ ਜੀ ਮਤਲਬ ਜਿਹੜਾ ਪਹਾੜੀ ਆਪਣਾ ਬੱਕਰਾ ਹੁੰਦਾ ਹੈ, ਪਹਾੜ ਦੇ ਵਿੱਚ ਉਹ ਖਾਂਦਾ ਸੱਪ। ਉਹ ਸੱਪ ਖਾ ਕੇ ਗਾਲੀ ਕਰਦਾ ਹੈ, ਜਿਵੇਂ ਆਪਣੇ ਪਸ਼ੂ ਗਾਲੀ ਕਰਦੇ ਜੀ, ਮੱਝ ਗਊ ਹੋਈ, ਵੀ ਕਈ ਮੂੰਹੋਂ ਝੱਗ ਡਿੱਗਣੀ। ਉਹ ਫਿਰ ਨਾ ਆਪਾਂ ਸੱਪ ਖਾ ਕੇ ਜਦੋਂ ਗਾਲੀ ਕਰਦਾ ਨਾ, ਉਹਦੀ ਝੱਗ ਉੱਡ ਕੇ ਨਾ ਪੱਥਰ ਤੇ ਜਾ ਪੈਂਦੀ ਹੈ। ਜਿਵੇਂ ਆਹ ਲੁਹਾਈ ਆਪਣੇ ਪਤਾਸੇ ਬਣਾਉਂਦੇ ਜੇ, ਬਣਾਉਂਦੇ ਨੇ ਪਤਾਸੇ, ਐ ਤਾਂ ਉਹ ਪਤਾਸਿਆਂ ਤੇ ਜੰਮ ਜਾਂਦੀ ਝੱਗ।
ਠੀਕ ਹੈ।
ਉਹ ਫਿਰ ਅਸੀਂ ਜਾ ਕੇ ਪੱਥਰ ਉੱਤੋਂ ਚੱਕ ਕੇ ਤੇ ਮਣਕਾ ਫਿਰ ਲਿਆਉਣੇ ਆ ਅਸੀਂ।
ਠੀਕ ਹੈ।
ਆਹ ਗੱਲ ਹੈ।
ਠੀਕ ਹੈ।
ਹਾਂਜੀ।
ਬਾਬਾ ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ, ਬਹੁਤ ਵਧੀਆ, ਜਿਹੜੀ ਕਿ ਇੱਕ ਪੁਰਾਣਾ ਵਿਰਸਾ ਸਾਡਾ, ਉਹਦੇ ਨਾਲ ਤੁਸੀਂ ਜੋੜਿਆ ਤੇ ਜਿਹੜੀ ਆਪਣੀ ਰਵਾਇਤ ਆ ਉਹਦੇ ਬਾਰੇ ਸਾਰੇ ਦਰਸ਼ਕਾਂ ਨੂੰ ਦੱਸਿਆ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਸ਼ੁਕਰੀਆ ਜੀ।
ਠੀਕ ਹੈ। ਸ਼ੁਕਰ ਜੀ, ਸਾਡਾ ਵੀ ਨਾਥਾਂ ਧੰਨਵਾਦ ਜੀ ਤੁਹਾਨੂੰ ਮਹਾਰਾਜ, ਸਾਰੇ ਹਿੰਦੁਸਤਾਨ ਨੂੰ, ਸਾਰੇ ਜੀਆਂ ਨੂੰ, ਜਿਹੜੇ ਜਿਹੜੇ ਦੇਖਣਗੇ ਵੀ ਨਾਥ ਠੀਕ ਹੈ, ਹਾਂਜੀ। ਉਹਨਾਂ ਸਾਰਿਆਂ ਨੂੰ ਸਾਡੀ ਬੇਨਤੀ ਸਲਾਮ। ਹਾਂਜੀ।